ਸਵਾਗਤ ਕਰਦੇ ਹਾਂ ਜੀ Gurmat Parkash World Wide channel ਤੇ। ਇਸ ਚੈਨਲ ਤੇ ਜੋ ਵੀ ਵੀਡੀਓ ਦੇਖ ਰਿਹਾ ਹੈ, ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਇਸ ਚੈਨਲ ਤੇ ਇੱਕ ਇੱਕ ਵੀਡੀਓ ਤੁਹਾਡੀ ਜ਼ਿੰਦਗੀ ਬਦਲਣ ਦੀ, ਤੁਹਾਡੀ ਸੋਚ ਬਦਲਣ ਦੀ ਤਾਕਤ ਰੱਖਦੀ ਹੈ। ਇਸੇ ਤਰ੍ਹਾਂ ਅੱਜ ਦੀ ਵੀਡੀਓ ਰਾਹੀਂ ਮੈਸੇਜ ਦੇਣਾ ਚਾਹਾਂਗੇ ਕਿ ਸ਼ੁਰੂ ਤੋਂ ਹੀ ਬੱਚਿਆਂ ਦੇ ਵਿੱਚ ਇੱਕ ਈਰਖਾ, ਇੱਕ ਦੁਸ਼ਮਣ ਦੀ ਜੋ ਭਾਵਨਾ ਉਹ ਪੈਦਾ ਕੀਤੀ ਜਾਂਦੀ ਹੈ। ਜਦੋਂ ਬੱਚਾ ਬਹੁਤ ਮਿਹਨਤ ਕਰਦਾ ਹੈ ਤਾਂ ਉਹਦੇ ਜੋ ਨੰਬਰ ਆ ਕਾਲਜ ਸਕੂਲ ਦੇ ਵਿੱਚੋਂ ਕਿਸੇ ਦੂਸਰੇ ਬੱਚੇ ਦੇ ਜ਼ਿਆਦਾ ਆ ਜਾਂਦੇ ਨੇ, ਤਾਂ ਉਹ ਸ਼ੁਰੂ ਤੋਂ ਬੱਚੇ ਦੇ ਵਿੱਚ ਇੱਕ ਦੁਸ਼ਮਣ ਦੀ ਭਾਵਨਾ ਆ ਜਾਂਦੀ ਕਿ ਇਹ ਜੋ ਬੱਚਾ ਮੇਰੇ ਤੋਂ ਅੱਗੇ ਕਿਵੇਂ ਚਲਾ ਗਿਆ। ਪਰ ਇਸ ਵੀਡੀਓ ਦਾ ਮੇਨ ਮੋਟਿਵ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਜਾਂ ਜੋ ਲੋਕ ਸਫਲ ਹੋਏ ਆ, ਉਹਨਾਂ ਨੇ ਕਦੀ ਵੀ ਆਪਣੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਦੁਸ਼ਮਣ ਨਹੀਂ ਰੱਖੇ। ਉਹਨਾਂ ਨੇ ਹਰ ਕਿਸੇ ਦੀ ਜੋ ਜੇ ਕਿਸੇ ਤੋਂ ਟੈਲੈਂਟ ਸੀ ਤਾਂ ਉਸ ਨੂੰ ਦੁਸ਼ਮਣ ਨਹੀਂ ਬਣਾਇਆ, ਸਗੋਂ ਉਸ ਨੂੰ ਫਰੈਂਡ ਬਣਾ ਲਿਆ, ਆਪਣਾ ਦੋਸਤ ਬਣਾ ਲਿਆ, ਤਾਂ ਉਹਦੇ ਜੋ ਗੁਣ ਆ ਆਪਣੇ ਵਿੱਚ ਲੈ ਕੇ ਹੋਰ ਤਰੱਕੀ ਕੀਤੀ। ਸੋ ਸਭ ਤੋਂ ਘਟੀਆ ਸੋਚ ਜਿਨ੍ਹਾਂ ਲੋਕਾਂ ਦੀ ਹੁੰਦੀ ਏ, ਉਹ ਦੁਸ਼ਮਣ ਪੈਦਾ ਕਰਦੇ ਹਨ। ਆਮ ਅਸੀਂ ਘਰਾਂ ਦੇ ਵਿੱਚ ਦੇਖ ਲੈਂਦੇ, ਭਰਾ ਹੀ ਭਰਾ ਦਾ ਦੁਸ਼ਮਣ ਬਣ ਬੈਠਦਾ ਹੈ। ਹੁੰਦਾ ਦੋਨਾਂ ਕੋਲ ਕੁਛ ਨਹੀਂ ਹੈ, ਪਰ ਈਰਖਾ, ਨਫ਼ਰਤ, ਅਨਪੜ੍ਹਤਾ ਇਹੀ ਉਹਨਾਂ ਦੇ ਵਿੱਚ, ਓਪਨ ਮਾਈਂਡਡ ਨਹੀਂ ਹੁੰਦੇ, ਤਾਂ ਉਹ ਲੋਕ ਇੱਕ ਦੂਜੇ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੇ। ਪਰ ਜਿੱਥੇ ਅਸੀਂ ਸਫਲ ਲੋਕਾਂ ਦੀ ਜ਼ਿੰਦਗੀ ਨੂੰ ਦੇਖਦੇ ਹਾਂ, ਚਾਹੇ ਕਿ ਉਹ ਸਫਲ ਲੋਕ ਇੱਕ ਹੀ ਗਰਾਊਂਡ ਦੇ ਵਿੱਚ ਖੇਡਦੇ ਹੋਣ, ਇੱਕ ਦੂਜੇ ਦੇ ਓਪੋਜਿਟ ਹੋਣ, ਪਰ ਜਦੋਂ ਰੀਅਲ ਲਾਈਫ ਦੇ ਵਿੱਚ ਮਿਲਦੇ ਨੇ ਤਾਂ ਉਹ ਬਹੁਤ ਜ਼ਿਆਦਾ ਚੰਗੇ ਦੋਸਤ ਹੁੰਦੇ ਨੇ। ਉਹਨਾਂ ਦਾ ਜੋ ਫੈਮਿਲੀ ਦੇ ਵਿੱਚ ਬਹੁਤ ਪਿਆਰ ਹੁੰਦਾ ਹੈ। ਸੋ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਇਸ ਗੱਲ ਨੂੰ ਸਮਝੇ ਕਿ ਕਦੀ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਦੁਸ਼ਮਣ ਨਹੀਂ ਬਣਾਉਣਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਬੰਦਾ ਸਾਡੇ ਨਾਲ ਈਰਖਾ ਕਰਦਾ ਹੈ ਤਾਂ ਉਹਦਾ ਮਾਈਂਡਸੈਟ ਹੈ। ਤੁਹਾਡੇ ਵੱਲੋਂ ਕਦੀ ਵੀ ਉਸ ਨੂੰ ਕਦੀ ਨੀਵਾਂ ਦਿਖਾਉਣ ਦਾ ਜਾਂ ਉਸ ਨੂੰ ਥੱਲੇ ਸੁੱਟਣ ਦਾ ਜਾਂ ਉਹ ਤੋਂ ਅੱਗੇ ਲੰਘਣ ਦੀ ਜੋ ਭਾਵਨਾ ਇਹ ਨਹੀਂ ਹੋਣੀ ਚਾਹੀਦੀ ਕਿ ਅਸੀਂ ਗਲਤ ਤਰੀਕੇ ਦੇ ਨਾਲ ਕੰਮ ਕਰਕੇ ਉਹਨੂੰ ਗਿਰਾ ਕੇ ਅੱਗੇ ਜਾਈਏ। ਨਹੀਂ, ਤੁਸੀਂ ਆਪਣੇ ਕੰਮ ਆਪਣੀ ਲੈਅ ਦੇ ਨਾਲ ਕਰੀ ਜਾਓ। ਕਦੀ ਵੀ ਆਪਣਾ ਦੁਸ਼ਮਣ ਨਾ ਤੁਹਾਡੇ ਮਨ ਦੇ ਵਿੱਚ ਜੋ ਦੁਸ਼ਮਣੀ ਜਾਂ ਈਰਖਾ ਉਹ ਨਹੀਂ ਹੋਣੀ ਚਾਹੀਦੀ। ਅਗਲਾ ਕਰਦਾ ਹੈ ਤਾਂ ਉਸਦੀ ਸੋਚ ਹੈ। ਜਦੋਂ ਤੁਹਾਡਾ ਮਾਈਂਡ ਬਿਲਕੁਲ ਸਾਫ਼ ਹੋ ਜਾਏਗਾ ਤਾਂ ਤੁਹਾਨੂੰ ਲੱਗੇਗਾ ਕਿ ਇਹ ਜੋ ਸਾਰੀ ਦੁਨੀਆ ਤੁਹਾਨੂੰ ਸਪੋਰਟ ਕਰ ਰਹੀ ਹੋਵੇਗੀ। ਕਿਉਂ? ਕਿਉਂਕਿ ਤੁਹਾਡਾ ਕੋਈ ਦੁਸ਼ਮਣ ਨਹੀਂ ਹੈ। ਕਿਉਂਕਿ ਦੁਸ਼ਮਣ ਬਣਾਉਣਾ, ਮਿੱਤਰ ਬਣਾਉਣਾ ਇੱਕ ਮਨ ਦਾ ਖੇਡ ਹੈ। ਸੋਚ ਲਓ ਕਿ ਸਾਹਮਣੇ ਵਾਲਾ ਜੋ ਬੰਦਾ ਹੈ ਉਹ ਮੇਰੇ ਨਾਲ ਨਫ਼ਰਤ ਕਰਦਾ ਹੈ ਤਾਂ ਮੈਂ ਵੀ ਇਹਦੇ ਨਾਲ ਨਫ਼ਰਤ ਕਰਾਂ, ਤਾਂ ਉਹ ਤੁਹਾਡਾ ਦੁਸ਼ਮਣ ਬਣ ਜਾਵੇਗਾ। ਲੇਕਿਨ ਤੁਸੀਂ ਸੋਚ ਲਓ ਕਿ ਉਹ ਨਫ਼ਰਤ ਕਰਦਾ ਹੈ ਤਾਂ ਕਰੀ ਜਾਵੇ, ਪਰ ਮੈਂ ਹਮੇਸ਼ਾ ਇਹਦਾ ਭਲਾ ਹੀ ਸੋਚੂੰਗਾ। ਅਗਰ ਮੈਨੂੰ ਮੌਕਾ ਮਿਲਿਆ ਇਹਦੀ ਮਦਦ ਕਰਨ ਦਾ ਤਾਂ ਮੈਂ ਇਹਦੀ ਮਦਦ ਵੀ ਕਰਾਂਗਾ, ਤਾਂ ਉਹ ਤੁਹਾਡਾ ਇੱਕ ਫਰੈਂਡ ਬਣ ਜਾਵੇਗਾ। ਸੋ ਕਦੀ ਵੀ ਦੁਸ਼ਮਣ ਵਾਲੀ ਭਾਵਨਾ ਦੇ ਨਾਲ ਤੁਸੀਂ ਅੱਗੇ ਨਹੀਂ ਵੱਧ ਸਕਦੇ। ਜੇਕਰ ਅੱਗੇ ਵਧਣਾ ਹੈ ਤਾਂ ਤੁਹਾਨੂੰ ਓਪਨ ਮਾਈਂਡਡ ਬਣਨਾ ਪਵੇਗਾ, ਹਰ ਇਨਸਾਨ ਦੇ ਟੈਲੈਂਟ ਦੀ ਜੋ ਕਦਰ ਕਰਨੀ ਪਵੇਗੀ, ਤਾਂ ਤੁਸੀਂ ਜ਼ਰੂਰ ਸਫਲ ਹੋਵੋਗੇ।